ਜੀ ਪਿਆਰੇ ਵੀਰ ਜੀ, ਉਹ ਹਾਂਜੀ, ਸ਼ੁਰੂ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਹੈ, ਤੇਹਾ ਹਉ ਕਰੀ ਵਖਿਆਨ। ਸਾਹਿਬ ਸਤਿਗੁਰੂ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਭਗਤੋਂ ਕੀ ਆਤਮਾ, ਹਾਜ਼ਰਾ ਹਜੂਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸੋਹਣੇ ਲੜੀਦਾਰ ਸਰੂਪ ਦੀ ਸੰਥਿਆ ਪਾਠ ਨੂੰ ਸਮਝਣ ਲਈ ਇਕੱਤਰ ਹੋਏ ਸਤਸੰਗੀ ਜਨੋ, ਅੱਜ ਅਸੀਂ ਪੌੜੀ ਨੰਬਰ 4 ਦੀ ਸੰਥਿਆ ਕਰਾਂਗੇ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਸਾਚਾ, ਸੱਸੇ ਕੰਨਾ ਸਾ, ਚੱਚੇ ਕੰਨਾ ਚਾ, ਸਾਚਾ, ਪਹਿਲਾਂ ਇਹ ਇੱਥੇ ਪਦ ਛੇਦ ਹੋਣਾ ਹੈ। ਫਿਰ ਸਾਹਿਬ, ਸਾਹਿਬ ਦੇ ਬੱਬੇ ਨੂੰ ਔਂਕੜ ਹੈ, ਤਾਂ ਇੱਥੇ ਬਹੁਤ ਵਾਰੀ ਜਿਹੜਾ ਔਂਕੜ ਹੈ ਉਹ ਵੀ ਪਦ ਛੇਦ ਕਰਨ ਲਈ ਵਿੱਚ ਸਹਾਇਕ ਹੁੰਦਾ ਹੈ, ਤਾਂ ਇੱਥੇ ਪਦ ਛੇਦ ਹੋ ਰਿਹਾ ਹੈ ਸਾਹਿਬ ਸ਼ਬਦ ਤੇ। ਸਾਚਾ ਸਾਹਿਬ, ਇੱਥੇ ਥੋੜਾ ਠਹਿਰਾ ਵੀ ਦੇਣਾ ਹੈ। ਸਾਚ ਨਾਏ, ਨੰਨੇ ਨੂੰ ਕੰਨਾ ਈੜੀ ਸਿਹਾਰੀ, ਇਹਦਾ ਇੱਥੇ ਜਿਹੜਾ ਉਚਾਰਨ ਹੈ ਉਹ ਨਾਏ ਕਰਨਾ ਹੈ ਆਪਾਂ, ਜਿਸ ਦਾ ਆਪਾਂ ਬਿੰਦੀ ਲਾ ਕੇ ਨਾਏ, ਨੰਨੇ ਕੰਨਾ ਈੜੀ ਸਿਹਾਰੀ ਉੱਤੇ ਬਿੰਦੀ, ਨਾਏ। ਸਾਚਾ ਸਾਹਿਬ ਸਾਚ ਨਾਏ। ਭਾਖਿਆ, ਭੱਬੇ ਨੂੰ ਕੰਨਾ ਭਾ, ਖੱਖੇ ਸਿਹਾਰੀ ਐੜੇ ਕੰਨਾ, ਪੂਰੇ ਸਾਰੇ ਅੱਖਰ ਸਾਰੀਆਂ ਲਗਾਂ ਉਚਾਰਨ ਕਰਨੀਆਂ ਹਨ। ਭਾਉ ਅਪਾਰ।
ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ। ਸਾਰੇ ਗੁਰਸਿੱਖ ਪਿਆਰੇ ਲਿਖ ਲਓ ਆਪਣੇ ਕੋਲ, ਇਹ ਨਿਯਮ ਮੈਂ ਲਿਖਾਉਣ ਲੱਗਿਆ ਤੁਹਾਨੂੰ। ਜਿੱਥੇ ਹਾਹੇ ਨੂੰ ਸਿਹਾਰੀ ਹੋਵੇ ਅਤੇ ਉਸ ਤੋਂ ਅੱਗੇ ਵਾਲਾ ਅੱਖਰ ਮੁਕਤਾ ਹੋਵੇ। ਇੱਕ ਵਾਰੀ ਫਿਰ ਮੈਂ ਦੁਹਰਾ ਰਿਹਾ, ਲਿਖ ਲਓ ਤੁਸੀਂ, ਲਿਖਣ ਨੂੰ ਤੁਹਾਨੂੰ ਸਮਾਂ ਲੱਗੇਗਾ। ਜਿੱਥੇ ਹਾਹੇ ਨੂੰ ਸਿਹਾਰੀ ਹੋਵੇ, ਉਸ ਤੋਂ ਅੱਗੇ ਵਾਲਾ ਅੱਖਰ ਮੁਕਤਾ ਹੋਵੇ, ਤਾਂ ਗੁਰਬਾਣੀ ਵਿਆਕਰਨ ਦੇ ਨਿਯਮ ਅਨੁਸਾਰ ਅੱਗੇ ਵਾਲੇ ਅੱਖਰ ਤੇ ਦੁਲਾਵਾਂ ਦੀ ਤਰ੍ਹਾਂ ਉਚਾਰਨ ਹੁੰਦਾ ਹੈ। ਤਾਂ ਇੱਥੇ ਆਪਾਂ ਜਿਹੜਾ ਉਚਾਰਨ ਕਰਨਾ ਹੈ, ਐੜੇ ਨੂੰ ਕੰਨਾ, ਖੱਖਾ, ਹਾਹੇ ਸਿਹਾਰੀ, ਉੱਤੇ ਬਿੰਦੀ ਲਾ ਕੇ, ਆਖੈਂ ਬਹੁਵਚਨ ਦੇ ਵਿੱਚ ਇਹਦਾ ਉਚਾਰਨ ਆ ਜਿਹੜਾ ਉਹ ਬਹੁਵਚਨ ਹੋਏਗਾ। ਆਖੈਂ ਪਾਠ ਕਰਨਾ ਹੈ। ਆਖੈਂ, ਆੜੇ ਨੂੰ ਕੰਨਾ, ਖੱਖਾ, ਹਾਹੇ ਸਿਹਾਰੀ, ਉੱਤੇ ਬਿੰਦੀ, ਆਖੈਂ। ਇਸੇ ਤਰ੍ਹਾਂ ਹੀ ਮੰਗੈ, ਉਹੀ ਨਿਯਮ, ਆਖੈਂ ਵਾਲਾ ਹੀ ਨਿਯਮ ਮੰਗੈ ਤੇ। ਫਿਰ ਦੇ, ਦੱਦੇ ਨੂੰ ਲਾਂ, ਹਾਹੇ ਸਿਹਾਰੀ, ਦੇ। ਫਿਰ ਦੇ, ਦਾਤ ਕਰੇ ਦਾਤਾਰ। ਦਾਤ ਕਰੇ ਦਾਤਾਰ। ਦਾਤਾਰ ਸ਼ਬਦ ਹੈ ਜਿਹੜਾ, ਉਹਦੇ ਦੱਦੇ ਨੂੰ ਕੰਨਾ ਹੈ, ਦਾ ਬੋਲਣਾ ਹੈ, ਦਾਤਾਰ, ਦਾਤਾਰ, ਦਾਤਾ, ਦਾਤਾ ਦੇ ਪਿੱਛੇ ਰਾਰਾ ਤੇ ਦਾਤਾਰ। ਫੇਰ ਕਿ ਅੱਗੇ ਕੱਕੇ ਨੂੰ ਸਿਹਾਰੀ ਹੈ, ਇਹ ਕੱਕੇ ਨੂੰ ਸਿਹਾਰੀ ਮੁਹਾਰਨੀ ਦੇ ਵਿੱਚ ਜਿਵੇਂ ਆਪ ਜੀ ਨੇ ਸਿੱਖੀ ਸੀ, ਇਹਦਾ ਉਚਾਰਨ ਉਸੇ ਤਰ੍ਹਾਂ ਹੀ ਕਰਨਾ ਹੈ। ਕੱਕੇ ਸਿਹਾਰੀ ਕੇ, ਫੇਰ ਕੇ ਅੱਗੇ ਰੱਖੀਐ, ਫੇਰ ਕੇ ਅੱਗੇ ਰੱਖੀਐ, ਫੇਰ ਤੇ ਥੋੜਾ ਰੁਕਣਾ ਹੈ। ਫੇਰ ਕੇ ਅੱਗੇ ਰੱਖੀਐ, ਅੱਗੇ ਪਾਠ ਕਰਨਾ ਹੈ, ਗੱਗੇ ਤੇ ਦੁਲਾਵਾਂ ਉਚਾਰਨ ਕਰਨੀਆਂ ਹਨ। ਜਿਤ ਦਿਸੈ, ਦਿਸੈ, ਇੱਥੇ ਫੇਰ ਧਿਆਨ ਰੱਖਣਾ, ਬਹੁਤ ਸਾਰੇ ਗੁਰਸਿੱਖ ਪਿਆਰੇ ਦਿਸੇ ਪਾਠ ਕਰ ਜਾਂਦੇ ਆ। ਦਿਸੇ ਪਾਠ ਨਹੀਂ ਕਰਨਾ, ਦਿਸੈ ਅਸ਼ੁੱਧ ਹੈ ਪਾਠ। ਸ਼ੁੱਧ ਪਾਠ ਕੀ ਹੈ? ਦਿਸੈ। ਸੱਸੇ ਨੂੰ ਦੁਲਾਵਾਂ ਲੱਗੀਆਂ ਨੇ ਤਾਂ ਦੁਲਾਵਾਂ ਉਚਾਰਨ ਕਰਨੀਆਂ ਹਨ। ਜਿਤ ਦਿਸੈ ਦਰਬਾਰ। ਅੱਗੇ ਹੈ ਮੰਮੇ ਨੂੰ ਔਂਕੜ, ਹਾਹੇ ਨੂੰ ਕਨੌੜਾ।
ਮੰਮੇ ਔਂਕੜ ਮੁ, ਹਾਹੇ ਕਨੌੜਾ ਹੌ, ਹਾਹੇ ਹੋੜਾ ਹੋ, ਹਾਹੇ ਕਨੌੜਾ ਹੌ, ਹੌ। ਹੁਣ ਜਿਵੇਂ ਲਿਖਿਆ ਆਪਾਂ ਉਵੇਂ ਪੜਾਂਗੇ ਤਾਂ ਪੜ੍ਹਿਆ ਜਾਊਗਾ ਮੋਹੋ, ਮੋਹੋ। ਪਰ ਆਪਾਂ ਉੱਪਰ ਬਿੰਦੀ ਲਾਵਾਂਗੇ ਤਾਂ ਫਿਰ ਇਹਦਾ ਉਚਾਰਨ ਬਣੇਗਾ ਮੋਹੋਂ, ਜਿਹਦਾ ਅਰਥ ਬਣੇਗਾ ਮੁਖ ਤੋਂ, ਮੂੰਹ ਦੀ ਗੱਲ ਆ ਮੋਹੋਂ। ਬੜੇ ਪਿਆਰ ਦੇ ਨਾਲ ਇਸ ਦਾ ਉਚਾਰਨ ਸਿੱਖੋ ਸਾਰੇ ਗੁਰਸਿੱਖ ਪਿਆਰੇ। ਜਿਵੇਂ ਲਿਖਿਆ ਆਪਾਂ ਉਵੇਂ ਪੜਾਂਗੇ ਤਾਂ ਪੜ੍ਹਿਆ ਜਾਊਗਾ ਮੰਮੇ ਨੂੰ ਔਂਕੜ ਮੋ, ਹਾਹੇ ਕਨੌੜਾ ਹੌ, ਮੋਹੋ, ਮੋਹੋ। ਮੋਹੋ ਪਾਠ ਨਹੀਂ ਕਰਨਾ। ਇੱਥੇ ਅਰਥ ਹੈ, ਭਾਵ ਹੈ ਮੂੰਹ ਦਾ, ਮੂੰਹ ਤੋਂ, ਮੁਖ ਤੋਂ, ਤਾਂ ਉਚਾਰਨ ਹੋਏਗਾ ਬਿੰਦੀ ਲਾ ਕੇ ਮੋਹੋਂ। ਉਵੇਂ ਜ਼ਿਕਰੀ ਫੇਰ ਮੋਹੋਂ ਕਹਿ ਕੇ, ਜਿਵੇਂ ਆਪਾਂ ਪਹਿਲਾਂ ਫੇਰ ਕਹਿ ਕੇ ਥੋੜਾ ਠਹਿਰਾ ਦਿੱਤਾ ਸੀ, ਇਸੇ ਤਰ੍ਹਾਂ ਮੋਹੋਂ ਕਹਿ ਕੇ ਫੇਰ ਥੋੜਾ ਠਹਿਰਾ ਦੇਣਾ ਹੈ। ਮੋਹੋਂ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਮੂੰਹ ਤੋਂ ਕਿਹੜੇ ਬੋਲ ਬੋਲੀਏ ਜਿਹੜੇ ਬੋਲਾਂ ਨੂੰ ਸੁਣ ਕੇ ਸੁਣਨ ਵਾਲਾ ਸਾਨੂੰ ਪਿਆਰ ਕਰੇ। ਦੇਖੋ ਕੈਸੀ ਸੋਹਣੀ ਜੁਗਤ ਸਤਿਗੁਰੂ ਪਿਆਰੇ ਜੀ ਨੇ ਸਾਨੂੰ ਦਿੱਤੀ ਹੈ। ਸੰਸਾਰਕ ਵਰਤਾਰੇ ਅੰਦਰ ਭਾਸ਼ਾ ਜਿਹੜੀ ਆ ਉਹ ਸਾਡਾ ਸੰਸਾਰ ਨਾਲ ਸੰਬੰਧ ਬਣਾਉਂਦੀ ਹੈ। ਬਹੁਤ ਸਾਰੇ ਇਸ ਸੰਸਾਰ ਦੇ ਵਿੱਚ ਅਜਿਹੇ ਲੋਕ ਨੇ ਜਿਹੜੇ ਆਪਣੇ ਬੋਲਾਂ ਦੀ ਖੱਟੀ ਖਾਂਦੇ ਆ। ਇਸ ਦੇ ਪਰਥਾਏ ਇੱਕ ਬੜੀ ਸੋਹਣੀ ਵਾਰਤਾ ਹੈ, ਦ੍ਰਿਸ਼ਟਾਂਤ ਹੈ। ਪੁਰਾਣੇ ਸਮੇਂ ਦੇ ਵਿੱਚ ਦੀ ਗੱਲ ਹੈ, ਕਹਿੰਦੇ ਇੱਕ ਨੌਜਵਾਨ ਵਪਾਰ ਦੇ ਸੰਬੰਧ ਦੇ ਵਿੱਚ ਕਿਸੇ ਦੂਰ ਦੁਰਾਡੇ ਪਿੰਡ ਗਿਆ ਤੇ ਉਹ ਜਦੋਂ ਵਾਪਸ ਆਉਣ ਲੱਗਿਆ ਤਾਂ ਸ਼ਾਮ ਪੈ ਗਈ। ਸ਼ਾਮ ਨੂੰ ਹੁਣ ਪ੍ਰਸ਼ਾਦਾ ਜਲ ਪਾਣੀ ਛਕਣਾ ਸੀ। ਉਹ ਕਿਸੇ ਇੱਕ ਘਰ ਦੇ ਵਿੱਚ ਜਾਂਦਾ ਹੈ ਤੇ ਉਸ ਘਰ ਦੇ ਵਿੱਚ ਬਜ਼ੁਰਗ ਮਾਂ ਇਕੱਲੀ ਹੋਈ ਸੀ ਤੇ ਉਹ ਬਜ਼ੁਰਗ ਮਾਂ ਦਾ ਜਿਹੜਾ ਦਰਵਾਜ਼ਾ ਸੀ ਉਹ ਬਹੁਤ ਭੀੜਾ ਸੀ ਦਰਵਾਜ਼ਾ, ਬਹੁਤ ਭੀੜਾ ਦਰਵਾਜ਼ਾ ਸੀ, ਜਿਸ ਤੋਂ ਇੱਕ ਬੰਦਾ ਟੇਢਾ ਹੋ ਕੇ ਹੀ ਲੰਘ ਸਕਦਾ ਸੀ। ਤੇ ਉਸ ਜਦੋਂ ਘਰ ਗਿਆ, ਘਰ ਦੇ ਅੰਦਰ ਜਾਂਦਾ ਹੈ ਤੇ ਉਹ ਮਾਤਾ ਨੂੰ ਦੱਸਦਾ ਵੀ ਮਾਤਾ ਮੈਨੂੰ ਭੁੱਖ ਲੱਗੀ ਹੈ, ਵੀ ਤੁਸੀਂ ਮੈਨੂੰ ਪ੍ਰਸ਼ਾਦਾ ਛਕਾ ਦਿਓ। ਮਾਤਾ ਨੇ ਬੜੇ ਪਿਆਰ ਦੇ ਨਾਲ ਉਹਨੂੰ ਮੰਜੇ ਤੇ ਚਾਦਰ ਵਸਾ ਕੇ ਬਿਠਾਇਆ ਵੀ ਪੁੱਤ ਇੱਥੇ ਬੈਠ, ਬਸ ਤੂੰ, ਮੈਂ 10 ਮਿੰਟਾਂ ਦੇ ਵਿੱਚ ਪ੍ਰਸ਼ਾਦਾ ਤਿਆਰ ਕਰਕੇ ਤੈਨੂੰ ਛਕਾਉਣੀ ਆ।
ਉਹ ਕਹਿੰਦਾ, ਮਾਤਾ ਵੀ ਆ ਮੇਰੇ ਕੋਲੇ ਚੌਲ ਨੇ, ਵੀ ਮੈਂ ਜਦੋਂ ਘਰੋਂ ਆਇਆ ਸੀ ਵੀ ਘਰਦਿਆਂ ਨੇ ਮੇਰੇ ਚੌਲ ਲੜ ਬੰਨ੍ਹਤੇ ਸੀ, ਵੀ ਤੂੰ ਇਹ ਚੌਲ ਹੀ ਬਣਾ ਲਾ, ਵੀ ਚੌਲ ਆਪਾਂ ਖਾ ਲਾਂਗੇ। ਉਹ ਕਹਿੰਦੀ, ਚੱਲ ਪੁੱਤ ਠੀਕ ਆ। ਹੁਣ ਮਾਂ ਨੇ ਉਹ ਤੋਂ ਚੌਲ ਲਏ ਤੇ ਚੌਲ ਪਤੀਲਾ ਮਿੱਠਾ ਪਾ ਕੇ ਪਤੀਲੇ ਦੇ ਵਿੱਚ ਧਰਤੇ, ਚੌਲ ਰਿੱਝਣੇ ਧਰਤੇ। ਹੁਣ ਇਹ ਬੈਠਾ ਬੈਠਾ ਨੌਜਵਾਨ, ਬਜ਼ੁਰਗ ਮਾਂ ਦੇ ਘਰੇ ਇੱਕ ਮੱਝ ਰੱਖੀ ਹੋਈ ਸੀ। ਹੁਣ ਬੈਠੇ ਬੈਠੇ ਨੇ ਕੀ ਕਿਹਾ, ਕਹਿੰਦਾ, ਮਾਂ ਆ ਤੇਰੀ ਮੱਝ ਜੇ ਮਰ ਗਈ ਵੀ ਬਾਹਰ ਕਿਵੇਂ ਕੱਢੇਂਗੀ, ਤੇਰਾ ਦਰਵਾਜ਼ਾ ਤਾਂ ਇੰਨਾ ਭੀੜਾ। ਜਦੋਂ ਉਹਨੇ ਇਹ ਬਚਨ ਕਿਹਾ ਤਾਂ ਹੁਣ ਮਾਂ ਨੂੰ ਇਸ ਗੱਲ ਦਾ ਦੁੱਖ ਲੱਗਿਆ ਵੀ ਕਿਹੋ ਜਿਹੀ ਸੋਚ ਹੈ ਇਹਦੀ, ਕਿਵੇਂ ਮਾੜੀ ਸੋਚ ਹੈ ਇਹਦੀ। ਮਾਂ ਨੇ ਕੀ ਕੀਤਾ, ਉਹ ਜਿਹੜਾ ਸੀਗਾ ਪਤੀਲਾ ਉਹ ਲਿਆਂਦਾ ਤੇ ਉਹਨੂੰ ਕਹਿੰਦਾ ਵੀ ਉਹਨੂੰ ਕਹਿੰਦੀ ਵੀ ਆਪਣਾ ਦੁਪੱਟਾ ਕਰ, ਕਹਿੰਦੀ ਦੁਪੱਟਾ ਕਰ। ਉਹਨੇ ਦੁਪੱਟਾ ਕੀਤਾ ਤੇ ਉਹ ਜਿਹੜਾ ਪਤੀਲਾ ਸੀ ਚੌਲਾਂ ਵਾਲਾ, ਉਹ ਉਵੇਂ ਜੇਕਰ ਉਹਦੇ ਬੰਨ੍ਹਤਾ, ਮਤਲਬ ਲੜ ਢੇਰੀ ਕਰਕੇ ਉਹਦੇ ਲੜ ਬੰਨ੍ਹਤਾ। ਲੜ ਬੰਨ੍ਹ ਕੇ ਉਹਨੂੰ ਕਹਿੰਦੀ, ਇਹ ਦਰਵਾਜ਼ੇ ਦੇ ਵਿੱਚੋਂ ਦੀ ਮੱਝ ਤਾਂ ਮੇਰੀ ਨਿਕਲੇ ਚਾਹੇ ਨਾ ਨਿਕਲੇ, ਤੂੰ ਨਿਕਲ ਜਾ ਦਰਵਾਜ਼ੇ ਚੋਂ। ਹੁਣ ਉਹ ਕਹਿੰਦੇ ਤੁਰਿਆ ਜਾਂਦਾ ਹੈ ਤੇ ਰਾਹਗੀਰ ਤੁਰੇ ਜਾਂਦੇ ਨੂੰ ਪੁੱਛਦੇ ਆ ਵੀ ਆ ਤੇਰੇ ਪਰਨੇ ਦੇ ਵਿੱਚ ਕੀ ਚੋਂਦਾ ਜਾਂਦਾ? ਤਾਂ ਉਹ ਨੌਜਵਾਨ ਕਹਿੰਦਾ ਵੀ ਪਰਨੇ ਦੇ ਵਿੱਚ ਮੇਰੀ ਜ਼ੁਬਾਨ ਦਾ ਰਸ ਚੋਂਦਾ ਜਾਂਦਾ। ਇਸ ਕਹਾਣੀ ਤੋਂ ਸਾਨੂੰ ਸਿੱਖਿਆ, ਕਿਉਂਕਿ ਕਹਾਣੀ ਆ ਜਿਹੜੀ ਉਹ ਸਿੱਖਿਆ ਲਈ ਬਣਾਈ ਜਾਂਦੀ ਹੈ। ਸਿੱਖਿਆ ਕੀ ਮਿਲਦੀ ਹੈ? ਵੀ ਸੋਚ ਸਮਝ ਕੇ ਬੋਲੋ, ਜਿਸ ਨੂੰ ਆਪਾਂ ਕਹਿੰਦੇ ਆ ਪਹਿਲਾਂ ਤੋਲੋ ਫਿਰ ਬੋਲੋ। ਸਤਿਗੁਰੂ ਪਿਆਰੇ ਜੀ ਕਹਿੰਦੇ ਆ, ਇੱਕ ਫਿੱਕਾ ਨਾ ਗਲਾਏ ਸਭਨਾ ਮੈਂ ਸੱਚਾ ਧਣੀ, ਫਿੱਕਾ ਬੋਲ ਵਿਗੁਚਨਾ ਸੁਣ ਮੂਰਖ ਮਨ ਅਜਾਣ। ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ। ਗੁਰੂ ਜੀ ਕਹਿੰਦੇ ਜੇ ਰਸਨਾ ਤੇਰੀ ਫਿੱਕੀ ਹੈ, ਰਸਨਾ ਤੋਂ ਤੂੰ ਮਿੱਠੇ ਬੋਲ ਨਹੀਂ ਬੋਲਦਾ, ਤੇ ਸਾਡੀ ਤਾਂ ਜ਼ਬਾਨ ਪੰਜਾਬੀ ਹੈ ਜਿਹੜੀ, ਇਹ ਬੜੀ ਪਿਆਰੀ ਹੈ। ਤਾਂ ਜਦੋਂ ਅਸੀਂ ਕਿਸੇ ਨਾਲ ਪਿਆਰ ਭਰੇ ਬੋਲ ਬੋਲਦੇ ਹਾਂ ਨਾ, ਇੱਕ ਗੁਰਸਿੱਖ ਪਿਆਰਿਆਂ ਨੂੰ ਅਸੀਂ ਸੁਨੇਹਾ ਭੇਜਿਆ। ਸੁਨੇਹੇ ਦੇ ਵਿੱਚ ਅਸੀਂ ਲਿਖਿਆ, ਸਤਿਗੁਰੂ ਪਿਆਰੇ ਜੀ ਦੇ ਵਰਸਾਏ ਸੋਹਣੇ ਪਿਆਰੇ ਗੁਰਸਿੱਖ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਵਤਾਰ ਸਿੰਘ ਖਾਲਸਾ, ਪੰਜਾਬੀ ਅਧਿਆਪਕ, ਸਰਕਾਰੀ ਹਾਈ ਸਕੂਲ ਤਲਵੰਡੀ ਖੁਰਦ ਬੇਨਤੀ ਕਰਦਾ ਹਾਂ, ਆਪਣੇ ਰੁਝੇਵਿਆਂ ਦੇ ਵਿੱਚੋਂ ਥੋੜ੍ਹਾ ਸਮਾਂ ਕੱਢ ਕੇ ਸਾਨੂੰ ਫੋਨ ਕਰਿਓ। ਉਹ ਗੁਰਸਿੱਖ ਪਿਆਰਿਆਂ ਨੇ ਜਦੋਂ ਫੋਨ ਕੀਤਾ, ਉਹ ਮੈਨੂੰ ਕਹਿੰਦੇ, ਵੀਰ ਜੀ, ਪਹਿਲੀ ਵਾਰ ਵੀ ਇੰਨੀ ਸੋਹਣੀ ਸ਼ਬਦਾਵਲੀ ਮੇਰੇ ਦਿਲ ਨੂੰ ਟੁੰਬਣ ਵਾਲੀ ਮੈਂ ਪੜ੍ਹੀ ਆ, ਵੀ ਅੱਜ ਤੱਕ ਮੈਨੂੰ ਕਿਸੇ ਨੇ ਇਹੋ ਜਿਹਾ ਸੁਨੇਹਾ ਨਹੀਂ ਭੇਜਿਆ।
ਤੇ ਤੁਹਾਡਾ ਸੁਨੇਹਾ ਪੜ੍ਹਨ ਸਾਰ ਮੇਰੇ ਮਨ ਦੇ ਵਿੱਚ ਉਤਸੁਕਤਾ ਆ ਗਈ ਵੀ ਛੇਤੀ ਜਲਦੀ ਤੋਂ ਜਲਦੀ ਫੋਨ ਕਰਾਂ। ਦੇਖੋ ਸ਼ਬਦਾਵਲੀ ਦਾ ਕਿਵੇਂ ਪ੍ਰਭਾਵ ਪੈਂਦਾ ਸਾਡੇ ਤੇ। ਤਾਂ ਸਤਿਗੁਰੂ ਪਿਆਰੇ ਜੀ ਨੇ ਕੈਸਾ ਸੋਹਣਾ ਉਪਦੇਸ਼ ਸਾਨੂੰ ਕੀਤਾ। ਮੋਹ ਕੇ ਬੋਲਣ ਬੋਲੀਏ, ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸੱਚ ਨਾਉ। ਹੁਣ ਕਹਿੰਦੇ ਇਹ ਉੱਤਰ ਹੈ। ਦੇਖੋ ਜਿਵੇਂ ਆਪਾਂ ਪਹਿਲਾਂ ਆਪਾਂ ਗੱਲ ਕਰ ਰਹੇ ਹਾਂ ਨਾ ਵੀ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਉੱਥੇ ਸਤਿਗੁਰੂ ਪਿਆਰੇ ਜੀ ਨੇ ਨਾਲ ਫਿਰ ਅਗਲੀ ਪੰਕਤੀ ਚ ਉੱਤਰ ਕਿਹਾ ਸੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਹਨਾ। ਇਹ ਉਹਦਾ ਪ੍ਰਸ਼ਨ ਦਾ ਉੱਤਰ ਹੈ। ਦੇਖੋ ਸਤਿਗੁਰੂ ਪਿਆਰਾ ਐਸਾ ਅਧਿਆਪਕ ਹੈ ਵੀ ਜਿਹੜਾ ਆਪ ਹੀ ਪ੍ਰਸ਼ਨ ਕਰਦਾ ਹੈ ਤੇ ਆਪ ਸਾਨੂੰ ਉੱਤਰ ਵੀ ਦਿੰਦਾ। ਵਿਦਿਆਰਥੀਆਂ ਤੇ ਨਹੀਂ ਛੱਡਦਾ ਵੀ ਵਿਦਿਆਰਥੀ ਉਹਦਾ ਉੱਤਰ ਦੇਣਗੇ, ਨਾ, ਆਪ ਹੀ ਪ੍ਰਸ਼ਨ ਕਰਦਾ ਹੈ, ਆਪ ਹੀ ਉੱਤਰ ਦਿੰਦਾ। ਦੇਖੋ ਹੁਣ ਇੱਥੇ ਕੈਸੀ ਸੋਹਣੀ ਵਾਰਤਾ ਹੈ। ਅਧਿਆਪਨ ਦੀਆਂ ਬਹੁਤ ਸਾਰੀਆਂ ਵਿਧੀਆਂ ਦੇ ਵਿੱਚੋਂ ਪ੍ਰਸ਼ਨ ਉੱਤਰ ਪ੍ਰਸ਼ਨੋੱਤਰੀ ਵਿਧੀ ਹੁੰਦੀ ਹੈ ਇੱਕ, ਵੀ ਪ੍ਰਸ਼ਨ ਪੁੱਛਣਾ ਤੇ ਉਸ ਪ੍ਰਸ਼ਨ ਦਾ ਉੱਤਰ ਬੱਚਿਆਂ ਨੂੰ ਦੱਸਣਾ, ਉਹਨਾਂ ਨੂੰ ਬੱਚਿਆਂ ਨੂੰ ਯਾਦ ਕਰਾਉਣਾ। ਹੁਣ ਗੁਰੂ ਜੀ ਨੇ ਕੀ ਕਿਹਾ? ਮੋਹ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੱਗੇ ਹੁਣ ਉੱਤਰ ਵਿੱਚ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ। ਅੰਮ੍ਰਿਤ ਵੇਲਾ ਹੋਵੇ ਉਦੋਂ ਤੂੰ ਸੱਚੇ ਨਾਮ ਦਾ ਉਚਾਰਨ ਕਰ। ਭਾਵ ਤੈਨੂੰ ਰੱਬ ਪਿਆਰ ਕਰੂਗਾ ਜਦੋਂ ਤੂੰ ਪਰਮਾਤਮਾ ਦਾ ਨਾਮ ਉਚਾਰਨ ਕਰੇਗਾ, ਪਿਆਰ ਨਾਲ ਜਦ ਤੂੰ ਪਰਮਾਤਮਾ ਦੇ ਨਾਮ ਨੂੰ ਜਪੇਗਾ। ਫਿਰ ਵਡਿਆਈ ਵਿਚਾਰ। ਪਿਆਰੇ ਜੀਓ, ਜਦੋਂ ਬਾਣੀ ਪੜ੍ਹਨੀ ਆ, ਬਾਣੀ ਪੜ੍ਹਨ ਸਮੇਂ ਸੁਰਤ ਬਾਣੀ ਦੇ ਭਾਵ ਨੂੰ ਛੂਹੇ, ਸੁਰਤ ਦੇ ਵਿੱਚ ਬਾਣੀ ਦਾ ਭਾਵ ਆ ਜਾਵੇ, ਇਹ ਜੁਗਤ ਹੈ। ਜੇ ਇਸ ਜੁਗਤ ਦੇ ਨਾਲ ਅਸੀਂ ਬਾਣੀ ਨਹੀਂ ਪੜ੍ਹਦੇ ਤਾਂ ਫਿਰ ਉਹ ਕਲਾ ਨਹੀਂ ਵਰਤਦੀ, ਸਾਡੇ ਜੀਵਨ ਦੇ ਵਿੱਚ ਪਰਿਵਰਤਨ ਨਹੀਂ ਆਉਂਦਾ। ਕੱਚੋਂ ਕੰਚਨ ਭਇਓ ਸ਼ਬਦ ਗੁਰ ਸ਼ਰਵਣੈ ਸੁਣਿਓ। ਜਦੋਂ ਗੁਰੂ ਦਾ ਸ਼ਬਦ ਸੁਣਦੇ ਹਾਂ ਤਾਂ ਸਾਡੇ ਅੰਦਰੋਂ ਕੱਚ ਪਹਿਲਾਂ ਦੂਰ ਹੋ ਜਾਂਦਾ, ਕੱਚਾਪਣ ਖਤਮ ਹੋ ਜਾਂਦਾ ਤੇ ਅਸੀਂ ਮਹਿੰਗੇ ਮੁੱਲ ਦੇ ਸੋਨੇ ਵਰਗੇ ਬਣ ਜਾਂਦੇ ਹਾਂ। ਤਾਂ ਸਤਿਗੁਰੂ ਪਿਆਰੇ ਜੀ ਕਹਿੰਦੇ ਨੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਵਿਚਾਰ ਨੂੰ ਵਾਹ ਵਿਹਾਰੀ ਵੀ ਕਰਕੇ, ਹਨਾ, ਪਹਿਲਾਂ ਵੀ ਆਪ ਜੀ ਦੇ ਨਾਲ ਇਹ ਗੱਲ ਸਾਂਝੀ ਕੀਤੀ ਸੀ ਵੀ ਵਿਚਾਰ। ਅੰਮ੍ਰਿਤ ਇੱਥੇ ਐੜੇ ਕੰਨਾ ਐੜੇ ਤੇ ਟਿੱਪੀ ਅੰਗ, ਫਿਰ ਮੰਮੇ ਨੂੰ ਸਿਹਾਰੀ ਹੈ ਤੇ ਮੰਮੇ ਦੇ ਪੈਰ 'ਚ ਰਾਰਾ ਹੈ।
ਇਹਨੂੰ ਦੁੱਤ ਅੱਖਰ ਕਹਿੰਦੇ ਆ। ਇਹਦਾ ਨਿਯਮ ਸਮਝ ਲਓ, ਦੁੱਤ ਅੱਖਰ। ਅੱਜ ਜਿਹੜੀ ਪੰਜਾਬੀ ਹੈ ਉਹਦੇ ਵਿੱਚ ਸਿਰਫ 3 ਦੁੱਤ ਅੱਖਰ ਨੇ, ਹਾਹਾ, ਰਾਰਾ ਤੇ ਵਾਵਾ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਦੀ ਬਾਣੀ ਦੇ ਵਿੱਚ ਜਈਆ ਵੀ ਦੁੱਤ ਅੱਖਰ ਦੇ ਤੌਰ ਤੇ ਪਾਇਆ ਗਿਆ ਹੈ, ਨੰਨਾ ਵੀ ਕੁਝ ਥਾਵਾਂ ਤੇ ਦੁੱਤ ਅੱਖਰ ਹੈ। ਤਾਂ ਇੱਥੇ ਦੁੱਤ ਅੱਖਰ ਦਾ ਉਚਾਰਨ ਸਿੱਖ ਲਓ ਸਾਰੇ ਗੁਰਸਿੱਖ ਪਿਆਰੇ। ਦੁੱਤ ਅੱਖਰ ਦਾ ਉਚਾਰਨ ਹੈ, ਜਿਹੜੀ ਮਾਤਰਾ ਹੈ, ਜੋ ਅੱਖਰ ਨੂੰ ਜਿਵੇਂ ਮੰਮੇ ਨੂੰ ਮਾਤਰਾ ਲੱਗੀ ਹੈ ਜਿਹੜੀ, ਇਹ ਮਾਤਰਾ ਰਾਰੇ ਨੂੰ ਲੱਗਣੀ ਤੇ ਇਹਦਾ ਉਚਾਰਨ ਅੱਧਾ ਹੋਣਾ ਹੈ। ਜਿਹੜਾ ਅੱਖਰ ਪਿਆ ਹੈ ਉਹਦਾ ਅੱਧਾ ਉਚਾਰਨ ਹੋਣਾ ਹੈ। ਅੰਮ੍ਰਿਤ, ਅੰਮ੍ਰਿਤ। ਇਹਦਾ ਹੁਣ ਉਚਾਰਨ ਜਿਹੜਾ ਅੰਗ ਐੜੇ ਟਿੱਪੀ ਅੰਗ ਹੋ ਗਿਆ। ਮੰਮਾ ਤੇ ਮੰਮੇ ਦੇ ਪੈਰ 'ਚ ਰਾਰਾ, ਹੁਣ ਜਿਹੜੀ ਮੰਮੇ ਦੀ ਸਿਹਾਰੀ ਹੈ ਇਹ ਰਾਰੇ ਨੂੰ ਲੱਗਣੀ ਹੈ। ਅੰਮ੍ਰਿਤ, ਅੰਮ੍ਰਿਤ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਤਾਂ ਇਹ ਪੈਰੀਂ ਪੈਣ ਦਾ ਵੀ ਜਿਹੜਾ ਹੈ ਸਿਧਾਂਤ ਪ੍ਰਗਟ ਕਰਦਾ ਹੈ ਵੀ ਜਿਵੇਂ ਰਾਰਾ ਮੰਮੇ ਦੇ ਪੈਰੀਂ ਪੈ ਗਿਆ ਤਾਂ ਮੰਮੇ ਕੋਲੇ ਜੋ ਕੁਝ ਸੀ ਉਹਨੇ ਰਾਰੇ ਨੂੰ ਦੇਤਾ। ਬਿਲਕੁਲ ਇਸੇ ਤਰ੍ਹਾਂ ਪਿਆਰੇ ਗੁਰਸਿੱਖ ਜੀਓ, ਜਦੋਂ ਅਸੀਂ ਸਤਿਗੁਰੂ ਪਿਆਰੇ ਜੀ ਦੇ ਪੈਰੀਂ ਪੈ ਜਾਂਦੇ ਹਾਂ ਤਾਂ ਸਤਿਗੁਰੂ ਪਿਆਰਾ ਵੀ ਸਭ ਕੁਝ ਸਾਨੂੰ ਦੇ ਦਿੰਦਾ। ਤੁਸੀਂ ਮਹਿਸੂਸ ਕਰੋ ਵੀ ਸਤਿਗੁਰੂ ਪਿਆਰੇ ਜੀ ਨੇ ਜਦੋਂ ਸਾਨੂੰ ਇਹ ਬਚਨ ਕਹਿਤਾ ਵੀ ਖਾਲਸਾ ਮੇਰੋ ਰੂਪ ਹੈ ਖਾਸ, ਵੀ ਤੁਸੀਂ ਮੇਰਾ ਖਾਸ ਰੂਪ ਹੋ, ਆਮ ਰੂਪ ਨਹੀਂ, ਖਾਸ। ਤੇ ਸਤਿਗੁਰੂ ਜੀ ਨੇ ਲੁਕੋ ਕੇ ਕੀ ਰੱਖਿਆ ਸਾਡੇ ਕੋਲੋਂ? ਤਾਂ ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਆਪਾਂ ਇਸ ਭਾਵ ਦੇ ਵਿੱਚ ਬਾਣੀ ਨੂੰ ਪੜ੍ਹਨਾ ਹੈ ਵੀ ਸ਼ੁੱਧ ਉਚਾਰਨ ਤੇ ਸਹੀ ਠਹਿਰਾਅ ਸਿੱਖਣਾ ਹੈ ਤਾਂ ਕਿ ਸਾਡੀ ਸੁਰਤ ਭਾਵ ਨੂੰ ਛੋਹ ਲਵੇ। ਅੰਮ੍ਰਿਤ ਵੇਲਾ, ਇੱਥੇ ਠਹਿਰਾਅ ਹੈ। ਫਿਰ ਸੱਚ ਨਾਉ, ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਨਦਰੀ ਪਾਠ ਕਰਨਾ ਹੈ, ਨਦਰੀ, ਨੰਨਾ ਦੱਦਾ ਰਾਰੇ ਬਿਹਾਰੀ, ਬਿੰਦੀ ਨਹੀਂ ਲਾਉਣੀ, ਨਦਰੀ ਪਾਠ ਨਹੀਂ ਕਰਨਾ। ਨਦਰੀ ਇੱਕ ਵਚਨ ਪਰਮਾਤਮਾ ਦਾ ਲਿਖਾਇਕ ਹੈ, ਨਦਰ ਵਾਲਾ, ਮਿਹਰ ਕਰਨ ਵਾਲਾ ਪਰਮਾਤਮਾ। ਨਦਰੀ ਮੋਖ ਦੁਆਰ। ਨਾਨਕ, ਨਾਨਕ ਦਾ ਕੱਕਾ ਮੁਕਤਾ ਹੈ। ਜਦੋਂ ਨਾਨਕ ਦਾ ਕੱਕਾ ਮੁਕਤਾ ਹੋਵੇ ਤਾਂ ਉੱਥੇ ਥੋੜਾ ਰੁਕ ਕੇ ਬੋਲਣਾ ਹੈ। ਨਾਨਕ ਏਵੈ, ਹੁਣ ਈੜੀ ਲਾਂ ਏ, ਵਾਵੇ ਦਲਾਵਾਂ ਵੈ, ਜਿਵੇਂ ਲਿਖਿਆ ਉਵੇਂ ਪੜ੍ਹਿਆ ਜਾਵੇਗਾ, ਤਾਂ ਪੜ੍ਹਾਂਗੇ ਆਪਾਂ ਏਵੈ, ਏਵੈ, ਏਵੈ ਪਾਠ ਨਹੀਂ ਹੈ। ਏਵੈ ਬਿੰਦੀ ਲਾ ਕੇ, ਈੜੀ ਲਾਂ ਏ, ਵਾਵੇ ਦਲਾਵਾਂ ਉੱਤੇ ਬਿੰਦੀ, ਏਵੈ ਜਾਣੀਐ, ਜਾਣੀਐ, ਐੜੇ ਦਲਾਵਾਂ ਐ ਕਰਕੇ ਜਾਣੀਐ, ਸਭ ਆਪੇ ਸਚਿਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਜਿਹੜੇ ਅੱਖਰਾਂ ਦੇ ਨਾਲ ਬਿੰਦੀ ਲੱਗਣੀ ਆ, ਉਹ ਅੱਖਰ ਲਿਖ ਲਓ ਸਾਰੇ ਗੁਰਸਿੱਖ ਪਿਆਰੇ ਡਾਇਰੀ ਤੇ, ਗੁਰਸਿੱਖੀ ਦਾਤ ਸੰਭਾਲ ਡਾਇਰੀ ਦੇ ਵਿੱਚ ਲਿਖ ਲਓ। ਨਾਏ, ਨੰਨੇ ਕੰਨਾ ਈੜੀ ਸਿਹਾਰੀ ਉੱਤੇ ਬਿੰਦੀ ਲਾ ਕੇ ਨਾਏ, ਇਸ ਪੌੜੀ ਦੇ ਵਿੱਚ ਨਾਏ ਤੇ ਬਿੰਦੀ ਲਾਈ ਆਪਾਂ। ਫਿਰ ਆਖੈਂ ਤੇ ਐੜੇ ਕੰਨਾ ਖੱਖਾ ਹਾਹੇ ਸਿਹਾਰੀ ਉੱਤੇ ਬਿੰਦੀ, ਆਖੈਂ ਬਹੁਵਚਨ ਦੇ ਵਿੱਚ ਉਚਾਰਨ ਕਰਨਾ ਹੈ। ਫਿਰ ਮੰਗੈ, ਮੰਮੇ ਟਿੱਪੀ ਗੱਗਾ ਹਾਹੇ ਸਿਹਾਰੀ ਉੱਤੇ ਬਿੰਦੀ, ਮੰਗੈ। ਫਿਰ ਮੋਹ, ਮੰਮੇ ਨੂੰ ਔਂਕੜ ਹਾਹੇ ਕਨੌੜਾ ਉੱਤੇ ਬਿੰਦੀ। ਫਿਰ ਏਵੈਂ, ਈੜੀ ਲਾਂ ਏ ਵਾਵੇ ਦਲਾਵਾਂ ਉੱਤੇ ਬਿੰਦੀ, ਏਵੈਂ। ਤੇ ਬਿੰਦੇ ਰਹਿਤ ਨਦਰੀ ਜਿਹੜਾ ਮੈਂ ਤੁਹਾਡੇ ਨਾਲ ਸਾਂਝ ਪਾਈ ਸੀ ਵੀ ਉੱਥੇ ਨਦਰੀ ਪਾਠ ਨਹੀਂ ਕਰਨਾ, ਨਦਰੀ, ਉਹਦਾ ਇਸ ਦਾ ਉਚਾਰਨ ਬਿੰਦੇ ਤੋਂ ਬਿਨਾਂ ਕਰਨਾ ਹੈ। ਇਸ ਤਰ੍ਹਾਂ ਪਿਆਰੇ ਗੁਰਸਿੱਖ ਜੀ, ਆਪਾਂ ਇਸ ਪੌੜੀ ਨੰਬਰ 4 ਦੀ ਸੰਥਿਆ ਨੂੰ ਸਮਝਣ ਦਾ ਯਤਨ ਕੀਤਾ ਹੈ। ਹੁਣ ਇੱਕ ਵਾਰੀ ਅਸੀਂ ਇਸ ਦਾ ਸੰਥਿਆ ਪਾਠ ਤੁਹਾਨੂੰ ਸੁਣਾਵਾਂਗੇ, ਫਿਰ ਤੁਹਾਡੇ ਸਾਰਿਆਂ ਕੋਲੋਂ ਅਸੀਂ ਸੰਥਿਆ ਪਾਠ ਸੁਣਾਂਗੇ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ, ਜਿਤ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ।
ਅਖੀਰ ਤੇ ਆਪ ਸਰਬੱਤ ਗੁਰਸਿੱਖ ਪਿਆਰਿਆਂ ਦੇ ਚਰਨਾਂ 'ਚ ਬੇਨਤੀ ਕਰਕੇ ਅੱਜ ਦੀ ਸੰਥਿਆ ਪਾਠ ਨੂੰ ਠਹਿਰਾ ਦੇਵਾਂਗੇ। ਸੂਖਮ ਭੁੱਲਾਂ ਅਤੇ ਸੁਰਤ ਵਿੱਚ ਨਾ ਆਉਣ ਵਾਲੀਆਂ ਗਲਤੀਆਂ ਆਪ ਸਰਬੱਤ ਗੁਰਸਿੱਖ ਪਿਆਰਿਆਂ ਨੇ ਧਿਆਨ ਵਿੱਚ ਲਿਆਉਣੀਆਂ। ਸਤਿਗੁਰੂ ਪਿਆਰੇ ਜੀ ਦਾ ਤਰਸ ਹੈ, ਆਪਾਂ ਸਾਰੇ ਸਤਿਗੁਰੂ ਪਿਆਰੇ ਜੀ ਦੇ ਪਿਆਰ ਨੂੰ ਬਾਣੀ ਦੇ ਸ਼ੁੱਧ ਪਾਠ, ਸਹੀ ਠਹਿਰਾਅ ਨਾਲ ਭਾਵ ਨੂੰ ਸਮਝਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।